ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਦੇ ਸਾਲਾਨਾ ਸਮਾਗਮ ਨੇ ਇਲਾਕੇ ਵਿੱਚ ਪਾਈਆਂ ਧੁੰਮਾਂ। ਜੀ ਹਾਂ, ਬੀਤੇ ਦਿਨੀਂ 12 ਮਾਰਚ ਦਿਨ ਬੁੱਧਵਾਰ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਵਿਖੇ ਇੱਕ ਸਾਲਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਕੂਲ ਦੇ ਤਕਰੀਬਨ 300 ਤੋਂ ਵੱਧ ਵਿਦਿਆਰਥੀਆਂ ਨੇ ਹਿੱਸਾ ਲਿਆ ਅਤੇ 22 ਅਲੱਗ-ਅਲੱਗ ਵਿਸ਼ਿਆਂ ਉੱਪਰ ਨਾਟਕ, ਕੋਰੀਓਗ੍ਰਾਫੀ, ਭੰਗੜਾ, ਮਾਈਮ ਆਦਿ ਹਰੇਕ ਸਾਹਿਤ ਰੂਪ ਵਿੱਚ ਸੰਬੰਧਿਤ ਪੇਸ਼ਕਸ਼ ਬੱਚਿਆਂ ਵੱਲੋਂ ਪੇਸ਼ ਕੀਤੀਆਂ ਗਈਆਂ। ਸਮਾਰੋਹ ਨੂੰ ਵੇਖਣ ਆਏ ਮਾਤਾ-ਪਿਤਾ ਤੇ ਇਲਾਕੇ ਦੇ ਆਗੂ ਸੱਜਣਾਂ ਨੇ ਬਹੁਤ ਹੀ ਪ੍ਰਸ਼ੰਸਾ ਕੀਤੀ। ਇਸ ਸਮਾਰੋਹ ਦੀਆਂ ਪੂਰੇ ਹੀ ਇਲਾਕੇ ਵਿੱਚ ਧੁੰਮਾਂ ਪੈ ਗਈਆਂ।
ਸ਼੍ਰੀ ਹਰਿਗੋਬਿੰਦ ਸਾਹਿਬ ਵੱਟੂ ਭੱਟੀ ਵਿੱਚੋਂ ਜਿਹੜਾ ਸਮਾਗਮ ਕਰਵਾਇਆ ਗਿਆ, ਸਾਲਾਨਾ ਇਨਾਮ ਵੰਡ ਸਮਾਗਮ, ਉਹਨਾਂ ਵਿੱਚ ਬੱਚਿਆਂ ਵੱਲੋਂ ਵੱਖ-ਵੱਖ ਵਿਸ਼ਿਆਂ ਦੇ ਜਿਹੜੀ ਉਹਨਾਂ ਨੇ ਉਪਲਬਧੀਆਂ ਪ੍ਰਾਪਤ ਕੀਤੀਆਂ ਗਈਆਂ, ਉਹਨਾਂ ਨੂੰ ਇਨਾਮ ਦਿੱਤੇ ਗਏ। ਜਿਵੇਂ ਸਕੂਲ ਦੇ ਤਾਂ ਇਨਾਮ ਬਣਦੇ ਹੀ ਬਣਦੇ ਆ, ਜਿਵੇਂ ਧਾਰਮਿਕ ਖੇਤਰ ਦੇ ਵਿੱਚੋਂ ਵੀ ਬੱਚਿਆਂ ਨੇ ਉਪਲਬਧੀਆਂ ਪ੍ਰਾਪਤ ਕੀਤੀਆਂ, ਉਹਨਾਂ ਦੇ ਇਨਾਮ, ਪਲੱਸ ਜਿਹੜੇ ਉਹਨਾਂ ਦੇ ਮੈਥ ਓਲੰਪੀਅਡ ਦੇ ਐਗਜ਼ਾਮ ਹੋਏ, ਉਹਨਾਂ ਦੀਆਂ ਉਪਲਬਧੀਆਂ ਦੇ ਉਹਨਾਂ ਨੂੰ gold medal, silver medal, bronze medal ਦਿੱਤੇ ਗਏ। ਉਹ ਸਕੂਲ ਨੂੰ ਵੀ ਸ਼ੀਲਡ ਪ੍ਰਾਪਤ ਹੋਈ ਆ ਕਿ ਦਿੱਲੀ ਦੇ ਵਿੱਚੋਂ ਪਹਿਲੀ ਵਾਰੀ ਇਹ ਸਕੂਲ ਦੇ ਵਿੱਚ ਮੈਥ ਓਲੰਪੀਅਡ ਦਾ ਐਗਜ਼ਾਮ ਹੋਇਆ। ਸੋ ਸਾਡੇ ਬੱਚਿਆਂ ਨੇ ਵੀ ਜਿਨ੍ਹਾਂ ਨੇ ਵੀ ਜਿੰਨੀਆਂ ਪ੍ਰਾਪਤੀਆਂ ਕੀਤੀਆਂ, ਉਹਨਾਂ ਨੂੰ ਆਏ ਗਏ ਚੀਫ ਗੈਸਟਾਂ ਨੂੰ ਵੀ ਜਿੰਨੇ ਵੀ ਜਿਹੜੇ ਆ ਉਹ ਅਵਾਰਡ ਪ੍ਰੋਵਾਈਡ ਕਰਵਾਏ ਗਏ।
ਸਮਾਰੋਹ ਰਾਹੀਂ ਸਮਾਜ ਵਿੱਚ ਚੱਲ ਰਹੀਆਂ ਕੁਰੀਤੀਆਂ ਤੇ ਇੱਕ ਬਹੁਤ ਹੀ ਕਰਾਰੀ ਚੋਟ ਮਾਰੀ ਗਈ। ਸਮਾਰੋਹ ਨੂੰ ਦੇਖਣ ਲਈ ਜਿੱਥੇ ਵਿਦਿਆਰਥੀਆਂ ਦੇ ਮਾਤਾ-ਪਿਤਾ ਤੇ ਇਲਾਕੇ ਦੇ ਸਰਪੰਚ, ਪੰਚ, ਲੰਬਰਦਾਰ ਅਤੇ ਮੋਤਬਰ ਆਗੂ ਸਾਹਿਬਾਨ ਪਹੁੰਚੇ, ਉੱਥੇ ਹੀ ਮੁੱਖ ਮਹਿਮਾਨ ਸਤਿਕਾਰਯੋਗ ਬਾਬਾ ਸ਼ਿੰਦਰ ਸਿੰਘ ਜੀ, ਚੇਅਰਮੈਨ ਅਤੇ ਸਮੁੱਚੀ ਸਕੂਲ ਪ੍ਰਬੰਧਕ ਕਮੇਟੀ ਉਚੇਚੇ ਤੌਰ ਤੇ ਹਾਜ਼ਰ ਹੋਈ।
ਮੈਂ ਸੁਖਮਨਪ੍ਰੀਤ ਕੌਰ, ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਦੀ ਵਿਦਿਆਰਥਣ। ਜਿਵੇਂ ਕਿ ਤੁਸੀਂ ਅੱਜ ਸਾਡਾ ਸਾਲਾਨਾ ਸਮਾਰੋਹ ਵੇਖ ਹੀ ਚੁੱਕੇ ਹੋ, ਸਾਡਾ ਸਕੂਲ ਹਰ ਖੇਤਰ ਦੇ ਵਿੱਚ ਮੱਲਾਂ ਮਾਰਦਾ ਹੈ। ਜਿਵੇਂ ਕਿ ਸਾਡਾ ਸਕੂਲ ਹਰ ਖੇਡਾਂ ਦੇ ਵਿੱਚ ਵੀ ਅੱਗੇ ਹੈ। ਸਾਡੇ ਸਕੂਲ ਦੇ ਬੱਚੇ ਗੱਤਕਾ ਨੈਸ਼ਨਲ ਲੈਵਲ ਤੱਕ ਵੀ ਖੇਡੇ ਹੋਏ ਨੇ। ਅਸੀਂ ਇੰਟਰਨੈਸ਼ਨਲ ਲੈਵਲ ਤੱਕ ਸਟੇਜ ਵੀ ਸਾਂਭਦੇ ਹਾਂ। ਇਸ ਹਿਸਾਬ ਨਾਲ ਸਾਡਾ ਸਕੂਲ ਹਰ ਖੇਤਰ ਦੇ ਵਿੱਚ ਮੱਲਾਂ ਮਾਰਦਾ ਹੈ।
ਅੱਜ ਜਿਹੜਾ ਸਮਾਗਮ ਸੀ, ਉਸ ਬਾਰੇ ਕੀ ਕਹੋਗੇ ਜੀ?
ਇਹ ਸਮਾਗਮ ਵੈਸੇ ਤੇ ਹਰ ਸਾਲ ਹੁੰਦਾ ਹੈ, ਪਰ ਅੱਜ ਜਿਹੜਾ ਇਸ ਵਾਰ ਹੋਇਆ, ਇਹ ਸਭ ਤੋਂ ਅਲੱਗ ਸੀਗਾ। ਹਰ ਕੁਆਲਿਟੀ ਇਹਦੇ ਵਿੱਚ ਸੀਗੀ, ਜਿਵੇਂ ਕਿ ਟ੍ਰੈਡੀਸ਼ਨਲ ਜਾਂ ਅਲੱਗ, ਯਾਨੀ ਕਿ ਹਾਂਜੀ, ਜਿਵੇਂ ਕਿ ਭੰਗੜਾ ਵੀ ਸੀ, ਗੱਤਕਾ ਵੀ ਸੀ, ਜਾਂ ਜਿਵੇਂ ਤੁਸੀਂ ਦੇਖ ਚੁੱਕੇ ਹੋ ਹਾਂਜੀ, ਸੱਭਿਆਚਾਰਕ ਪ੍ਰੋਗਰਾਮ ਵੀ ਸੀ।
ਵੱਖ-ਵੱਖ ਐਕਟੀਵਿਟੀ। ਸੱਭਿਆਚਾਰਕ ਪ੍ਰੋਗਰਾਮ।
ਵੱਖ-ਵੱਖ ਖੇਡਾਂ ਵਿੱਚ ਮੱਲਾਂ ਮਾਰਨ ਵਾਲੇ ਬੱਚੇ ਜਾਂ ਪ੍ਰੀਖਿਆ 'ਚ ਚੰਗੇ ਅੰਕ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਸਨਮਾਨ ਕੀਤਾ ਗਿਆ ਹੈ।
ਇਸ ਮੌਕੇ ਕਮੇਟੀ ਮੈਂਬਰਾਂ ਤੋਂ ਇਲਾਵਾ ਵੱਟੂ ਭੱਟੀ ਪਿੰਡ ਦੇ ਸਰਪੰਚ ਸਰਦਾਰ ਬਲਜਿੰਦਰ ਸਿੰਘ ਜੀ ਅਤੇ ਸਰਦਾਰ ਕਸ਼ਮੀਰ ਸਿੰਘ ਜੀ, ਸਾਬਕਾ ਐਡਵਾਈਜ਼ਰ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ, ਸਰਦਾਰ ਇਕਬਾਲ ਸਿੰਘ ਜੀ, ਪ੍ਰਿੰਸੀਪਲ ਖਾਲਸਾ ਸਕੂਲ, ਸਰਦਾਰ ਬਚਿੱਤਰ ਸਿੰਘ ਜੀ, ਸਰਦਾਰ ਅਮਰਜੀਤ ਸਿੰਘ ਜੀ ਡੀਪੀ, ਸਰਦਾਰ ਲਖਵੀਰ ਸਿੰਘ ਜੀ, ਸਰਦਾਰ ਸੁਖਵਿੰਦਰ ਸਿੰਘ ਜੀ, ਭਾਈ ਆਤਮਾ ਸਿੰਘ ਜੀ, ਸਰਦਾਰ ਬਲਜੀਤ ਸਿੰਘ ਜੀ, ਬਾਬਾ ਮੰਦਰ ਸਿੰਘ ਜੀ ਅਤੇ ਹੋਰ ਸੱਜਣਾਂ ਨੇ ਪਹੁੰਚ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮਨਦੀਪ ਕੌਰ ਹੈ। ਮੈਂ 9th ਏ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ। ਅੱਜ ਸਾਡੇ ਸਕੂਲ ਵਿੱਚ ਐਨੂਅਲ ਫੰਕਸ਼ਨ ਸੀ। ਇਸ ਵਿੱਚ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਐਕਟੀਵਿਟੀਜ਼ ਹੋਈਆਂ ਅਤੇ ਉਹਨਾਂ ਵਿੱਚ ਬੱਚਿਆਂ ਨੇ ਪਰਫੋਰਮੈਂਸ ਆਪਦੀ ਵਿਖਾਈ ਅਤੇ ਬਹੁਤ ਵਧੀਆ ਲੱਗਾ ਸਾਰੀਆਂ ਪਰਫਾਰਮੈਂਸ ਵੇਖ ਕੇ। ਬਾਅਦ ਵਿੱਚ ਸਾਡੇ ਜਿਹੜੇ ਟੀਚਰ ਸੀ, ਉਹਨਾਂ ਨੇ ਆਪਦਾ ਬੱਚਿਆਂ ਨੂੰ ਰਿਜ਼ਲਟ ਵਿਖਾਇਆ ਅਤੇ ਉਹਦੇ ਵਿੱਚ ਬੱਚੇ ਚੰਗੇ ਨੰਬਰ ਲੈ ਕੇ ਅਗਲੀ ਕਲਾਸ ਵਿੱਚ ਵਧੇ ਨੇ ਅਤੇ ਇਸ ਲਈ ਉਹਨਾਂ ਨੂੰ ਉਹਨਾਂ ਨੂੰ ਸਨਮਾਨ ਵੀ ਦਿੱਤੇ ਗਏ।
ਸਨਮਾਨ ਚਿੰਨ੍ਹ ਵੀ ਦਿੱਤੇ।
ਇਹ ਸਾਰਾ ਪ੍ਰੋਗਰਾਮ ਸਰਦਾਰ ਮਨਦੀਪ ਸਿੰਘ ਜੀ, ਪ੍ਰਿੰਸੀਪਲ, ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਅਤੇ ਸਮੂਹ ਅਧਿਆਪਕ ਸਾਹਿਬਾਨਾਂ ਦੁਆਰਾ ਆਯੋਜਿਤ ਕੀਤਾ ਗਿਆ ਸੀ। ਇਸ ਮੌਕੇ ਸਕੂਲ ਵਿਦਿਆਰਥਣ ਬਬਨਜੀਤ ਕੌਰ ਨੇ ਸਮੂਹ ਸਕੂਲ ਸਟਾਫ ਦਾ ਧੰਨਵਾਦ ਕਰਦਿਆਂ ਵਧਾਈ ਦਿੱਤੀ।
ਮੇਰਾ ਨਾਮ ਬਵਨਜੋਤ ਕੌਰ, ਵਿਦਿਆਰਥਣ, ਸਕੂਲ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ। ਅੱਜ ਸਾਡੇ ਸਕੂਲ ਵਿੱਚ ਐਨੂਅਲ ਫੰਕਸ਼ਨ ਹੋਇਆ। ਉਹਦੇ ਵਿੱਚ ਮੈਂ ਬਹੁਤ ਮਤਲਬ ਸਾਰੀਆਂ ਐਕਟੀਵਿਟੀਜ਼ ਹੋਈਆਂ। ਛੋਟੇ ਤੋਂ ਲੈ ਕੇ ਵੱਡੇ ਬੱਚੇ, ਹਰ ਬੱਚੇ ਨੇ ਇਹ 'ਚ ਪਾਰਟੀਸਪੇਟ ਕੀਤਾ। ਸਾਡੇ ਸਕੂਲ ਪ੍ਰਿੰਸੀਪਲ ਨੂੰ, ਸਟਾਫ ਮੈਂਬਰਸ ਨੂੰ ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਪਾਇਆ। ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਜਿਹੜੇ ਬੱਚਿਆਂ ਦੀ ਪੋਜੀਸ਼ਨਸ ਆਈ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਇਸ ਸਮਾਰੋਹ ਵਿੱਚ ਪਹੁੰਚੇ ਸਾਰੇ ਹੀ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
Begin a new chapter in your life. Now our small daughters are coming with their beautiful performance. They dance like angel.
ਇਸ ਮੌਕੇ ਸਕੂਲ ਵਿਦਿਆਰਥਣ ਸੁਖਮਨਦੀਪ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਦਾ ਨਤੀਜਾ ਬਹੁਤ ਹੀ ਸ਼ਾਨਦਾਰ ਰਿਹਾ ਹੈ। ਇਸ ਨਤੀਜੇ ਵਿੱਚ ਜਿਨ੍ਹਾਂ ਵਿਦਿਆਰਥੀਆਂ ਨੇ ਬਹੁਤ ਚੰਗੇ ਅੰਕ ਪ੍ਰਾਪਤ ਕਰ ਪੋਜੀਸ਼ਨਾਂ ਹਾਸਲ ਕੀਤੀਆਂ ਹਨ, ਉਹਨਾਂ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਹੈ, ਜਿਸ ਨਾਲ ਬੱਚਿਆਂ 'ਚ ਹੋਰ ਹੌਸਲਾ ਅਫਜ਼ਾਈ ਵਧੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਮਨਦੀਪ ਕੌਰ ਹੈ। ਮੈਂ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂਲ ਵਿੱਚ ਬਹੁਤ ਵਧੀਆ ਪ੍ਰੋਗਰਾਮ ਹੋਇਆ। ਸਾਡੇ ਸਕੂਲ ਦੇ ਸਾਰੀਆਂ ਕਲਾਸਾਂ 'ਚੋਂ ਬੱਚਿਆਂ ਨੇ ਬਹੁਤ ਵਧੀਆ ਪਰਫਾਰਮ ਕੀਤਾ। ਸਾਰਿਆਂ ਨੇ ਭਾਗ ਲਿਆ, ਸਾਰਿਆਂ ਨੇ ਬਹੁਤ ਵਧੀਆ ਵਧੀਆ ਆਪਣੇ ਨੰਬਰ ਹਾਸਿਲ ਕੀਤੇ ਤੇ ਬਹੁਤ ਸਾਰੇ ਲੋਕ ਨਾਚ ਗਤੀਵਿਧੀਆਂ ਹੋਏ। ਪੋਜੀਸ਼ਨਾਂ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਸਾਡੇ ਸਕੂਲ ਦੇ ਪ੍ਰਿੰਸੀਪਲ ਦਾ, ਸਾਡੇ ਸਕੂਲ ਦੇ ਸਮੂਹ ਸਟਾਫ ਮੈਂਬਰ ਦਾ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਆਯੋਜਿਤ ਕੀਤਾ। ਮੈਂ ਆਸ਼ਾ ਕਰਦੀ ਹਾਂ ਕਿ ਸਾਰੇ ਬੱਚੇ ਗਾਂਹ ਤੋਂ ਵੀ ਇਹ ਵਧੀਆ ਨੰਬਰ ਲੈ ਕੇ ਪਾਸ ਹੋਣਗੇ ਤੇ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਸਕੂਲ ਅਧਿਆਪਕਾ ਮੈਡਮ ਹਰਪ੍ਰੀਤ ਕੌਰ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਸਕੂਲ ਸੰਬੰਧਿਤ ਬੱਚਿਆਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਦਾ ਉਲੇਖ ਕਰਦਿਆਂ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਤੇ ਪੜ੍ਹਾਈ ਨਾਲ ਜੋੜਨ ਲਈ ਪ੍ਰੇਰਿਤ ਕੀਤਾ।
ਦੇਖਿਆ ਗਿਆ, ਸੈਲੀਬ੍ਰੇਟ ਕੀਤਾ ਗਿਆ ਜਾਂ ਐਨੂਅਲ ਫੰਕਸ਼ਨ ਸੀ ਸਾਡੇ ਸਕੂਲ ਦਾ, ਜਿਵੇਂ ਬੱਚਿਆਂ ਨੇ ਡਿਫਰੈਂਟ ਚੀਜ਼ਾਂ ਦੇ ਉੱਪਰ ਪਾਰਟਿਸਿਪੇਟ ਕੀਤਾ, ਉਹਨਾਂ ਨੂੰ ਪਲੇ ਕੀਤਾ ਔਰ ਇੱਕ ਬਹੁਤ ਹੀ ਵਧੀਆ ਮੈਸੇਜ ਜਿਹੜਾ ਉਹ ਬੱਚਿਆਂ ਵੱਲੋਂ ਦਿੱਤਾ ਗਿਆ। ਉਹਦੇ ਵਿੱਚ ਬਹੁਤ ਹੀ ਜ਼ਿਆਦਾ ਹਾਰਡ ਵਰਕ ਸੀ ਇਹਨਾਂ ਬੱਚਿਆਂ ਦਾ। ਈਵਨ ਸੰਡੇ ਨੂੰ ਵੀ ਬੱਚਿਆਂ ਨੇ ਆ ਕੇ ਆਪਣੀ ਇਹਦੀ ਪ੍ਰੈਪਰੇਸ਼ਨ ਕੀਤੀ ਹੈ। ਇਹਦੇ ਵਿੱਚ ਟੀਚਰਸ ਦੀ ਬਹੁਤ ਸਾਰਾ ਜਿਹੜਾ ਰਿਹਾ ਆ, ਹਾਰਡ ਵਰਕ ਰਿਹਾ ਉਹਨਾਂ ਦਾ ਵੀ, ਪਾਰਟਿਸਪੇਸ਼ਨ ਰਹੀ ਹੈ ਟੀਚਰਸ ਦੀ ਆਪਣੀ।
ਤੇ ਉਹਦੇ ਵਿੱਚ ਇਹ ਕਿ ਬੱਚਿਆਂ ਨੂੰ ਪ੍ਰਿਪੇਅਰ ਕਰਾਉਣ ਦੇ ਵਿੱਚ ਸਾਡੇ ਟੀਚਰਸ ਦਾ ਇੱਕ ਬਹੁਤ ਹੀ ਵੱਡਾ ਯੋਗਦਾਨ ਰਿਹਾ ਆ। ਔਰ ਜਿੰਨੇ ਵੀ ਇਹਦੇ ਵਿੱਚ ਡਿਫਰੈਂਟ ਕਾਈਂਡਸ ਆਫ ਐਕਟਸ ਕੀਤੇ ਗਏ ਆ, ਹਰ ਐਕਟ ਆਪਣਾ ਕੋਈ ਨਾ ਕੋਈ ਮੈਸੇਜ ਦੇ ਕੇ ਗਿਆ ਆ। ਚਾਹੇ ਅਸੀਂ ਫਸਟ ਐਕਟ ਤੋਂ ਲੈ ਕੇ ਲਾਸਟ ਐਕਟ ਤੱਕ ਦੀ ਗੱਲ ਕਰ ਲਈਏ, ਫਸਟ ਐਕਟ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ, ਇਹਦੇ ਵਿੱਚ ਕਾਫੀ ਸਾਰੇ ਐਕਟ ਪਲੇ ਕੀਤੇ ਗਏ ਆ, ਜਿਵੇਂ ਕਿ ਬੰਦਿਆ ਬੰਦਿਆ, ਜੋ ਕਿ ਮੈਸੇਜ ਦੇ ਕੇ ਗਿਆ ਹੈ ਕਿ ਇੱਕ ਸਾਨੂੰ ਮਿਹਨਤ ਕਰਨ ਦੀ ਲੋੜ ਆ, ਮੋਬਾਈਲ ਫੋਨ, ਸੋਸ਼ਲ ਮੀਡੀਆ ਦਾ ਮੈਸੇਜ ਮਿਲਿਆ ਆ। ਜੇ ਲਾਸਟ ਐਕਟ ਦੀ ਗੱਲ ਕਰੀਏ, ਗੱਤਕਾ, ਜੋ ਕਿ ਸਿੱਖੀ ਨਾਲ ਰਿਲੇਟਡ ਖੇਡ ਹੈ ਇੱਕ, ਤੇ ਇਹ ਵੀ ਸਾਡੇ ਬੱਚੇ ਨੇ ਇੱਕ ਬਹੁਤ ਹੀ ਇੱਕ ਐਨਰਜੀ ਨਾਲ ਇਹਨੂੰ ਜੋੜ ਨਿਭਾਇਆ। ਤੇ ਇਸ ਤੋਂ ਇਲਾਵਾ ਇੱਕ ਬਹੁਤ ਹੀ ਵਧੀਆ ਇੱਕ ਡਿਸਿਪਲਿਨ ਕ੍ਰੀਏਟਿਵ ਚੀਜ਼ ਸੀ ਅੱਜ ਦੀ। ਚਾਹੇ ਅਸੀਂ ਇੱਥੇ ਆਪਣੇ ਬੱਚਿਆਂ ਦੀ ਗੱਲ ਕਰ ਲਈਏ, ਆਪਣੇ ਏਰੀਏ ਦੇ ਵਿੱਚ ਸ਼ਾਇਦ ਇਹ ਫਸਟ ਇਸ ਤਰ੍ਹਾਂ ਦਾ ਸਕੂਲ ਆ ਜਿੱਥੇ ਕਿ ਇਸ ਤਰ੍ਹਾਂ ਦਾ ਫਸਟ ਹੀ ਫੰਕਸ਼ਨ ਜਿਹੜਾ ਉਹ ਕੀਤਾ ਗਿਆ ਹੈ।
ਸਾਡੇ ਨਰਸਰੀ ਕਲਾਸ ਦੇ ਬੱਚੇ ਤੁਹਾਡੇ ਸਾਹਮਣੇ ਖੜੇ ਆ ਔਰ ਇਹ ਵੀ ਕੋਈ ਨਾ ਕੋਈ ਮੈਸੇਜ ਲੈ ਕੇ ਆ ਰਹੇ ਆ। ਸਾਡੀ ਜ਼ਿੰਦਗੀ ਕੀ ਆ? ਅਸੀਂ ਕਈ ਵਾਰ ਬੜੀ ਟੈਨਸ਼ਨ 'ਚ ਆਪਣੀ ਲਾਈਫ ਜਿਹੜੀ ਆ ਉਹ ਲੰਘਾ ਦਿੰਨੇ ਆ। ਜ਼ਿੰਦਗੀ ਆ, ਦੁੱਖ ਵੀ ਚੱਲਦੇ ਆ, ਸੁੱਖ ਵੀ ਚੱਲਦੇ ਆ, ਦੋਨੋਂ ਪਾਰਟ ਆ ਜ਼ਿੰਦਗੀ ਦੇ। ਸਾਡੇ ਬੱਚੇ ਇਹੀ ਮੈਸੇਜ ਦੇਣ ਜਾ ਰਹੇ ਆ ਕਿ ਜ਼ਿੰਦਗੀ 4 ਦਿਨਾਂ ਦਾ ਨਾਮ ਆ, ਇਸ ਕਰਕੇ ਇਹਨੂੰ ਹੱਸ ਕੇ, ਖੇਡ ਕੇ, ਇੰਜੋਏ ਕਰਕੇ ਲੰਘਾਓ। ਜੇਕਰ ਸੁੱਖਾਂ ਦੇ ਵਿੱਚ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਤੇ ਜੇਕਰ ਕਦੀ ਦੁੱਖ ਆ ਗਿਆ ਤੇ ਉਹਨੂੰ ਵੀ ਖੁਸ਼ ਹੋ ਕੇ ਲੰਘਾਓ। ਜਦ ਤੁਸੀਂ ਖੁਸ਼ ਹੋ ਕੇ ਕੰਮ ਕਰੋਗੇ ਤੇ ਤੁਹਾਡੇ ਦੁੱਖ ਆਪਣੇ ਆਪ ਹੀ ਸੁੱਖਾਂ 'ਚ ਬਦਲ ਜਾਣਗੇ। ਸੋ ਅਜਿਹਾ ਸੁਨੇਹਾ ਲੈ ਕੇ ਹੀ ਹਾਜ਼ਰ ਹੋ ਰਹੇ ਨਰਸਰੀ ਕਲਾਸ ਦੇ ਬੱਚੇ, ਜੀਣੇ ਕੇ ਹੈਂ 4 ਦਿਨ।
ਹਾਂਜੀ ਸਰ, ਅੱਜ ਦੇ ਸਮਾਗਮ ਬਾਰੇ ਕੀ ਕਹੋਗੇ?
ਹਾਂਜੀ, ਬਹੁਤ ਵਧੀਆ ਜੀ। ਅੱਜ ਸਾਡੇ ਸਕੂਲ ਦਾ ਅਸੀਂ ਐਨੂਅਲ ਫੰਕਸ਼ਨ ਜਿਹੜਾ ਵਾ ਉਹ ਅਸੀਂ ਅੱਜ ਕੀਤਾ ਔਰ ਜਿੰਨਾ ਸਾਨੂੰ ਪੇਰੈਂਟਸ ਤੋਂ ਰਿਸਪੌਂਸ ਦੇਖਣ ਨੂੰ ਮਿਲਿਆ, ਬਹੁਤ ਹੀ ਇਸ ਪ੍ਰੋਗਰਾਮ ਨੂੰ ਸਲਾਹਿਆ ਗਿਆ। ਹਰੇਕ ਇਵੈਂਟ ਦੇ ਵਿੱਚ ਅਸੀਂ ਇਸ ਚੀਜ਼ ਦਾ ਧਿਆਨ ਰੱਖਿਆ ਕਿ ਅਸੀਂ ਆਪਣੇ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਜਿਹੜੀ ਆ ਉਹਦੇ ਤੇ ਧਿਆਨ ਰੱਖੀਏ ਔਰ ਬੱਚਿਆਂ ਦਾ ਇੱਕ ਸਰਬਪੱਖੀ ਵਿਕਾਸ ਜਿਹੜਾ ਉਹ ਅਸੀਂ ਕਰੀਏ। ਤਾਂ ਕੁੱਲ ਮਿਲਾ ਕੇ ਜਿਹੜਾ ਹਰੇਕ ਪੇਰੈਂਟਸ ਆ ਉਸਨੇ ਇਸ ਨੂੰ ਬਹੁਤ ਇੰਜੋਏ ਕੀਤਾ ਔਰ ਇਲਾਕੇ ਦੇ ਵਿੱਚ, ਪੂਰੇ ਦੇ ਪੂਰੇ ਇਲਾਕੇ ਦੇ ਵਿੱਚ ਅੱਜ ਇਸ ਇਲਾਕੇ ਦੇ ਵਿੱਚ ਚਰਚਾ ਰਹੀ ਆ ਜੀ ਇਸ ਪ੍ਰੋਗਰਾਮ ਦੀ।
ਜੀ, ਸਨਮਾਨਿਤ ਵੀ ਕੀਤਾ ਗਿਆ ਬੱਚਿਆਂ ਨੂੰ?
ਬਿਲਕੁਲ ਜੀ, ਜਿੰਨੇ ਵੀ ਬੱਚੇ ਸਾਡੇ ਅਕੈਡਮਿਕ ਦੇ ਵਿੱਚ ਜਿਹੜੇ ਆ ਉਹ ਪੋਜੀਸ਼ਨਸ ਹੋਲਡਰ ਬੱਚੇ ਸੀ, ਉਹਨਾਂ ਸਾਰਿਆਂ ਨੂੰ ਅੱਜ ਇੱਥੇ ਜਿਹੜਾ ਵਾ ਉਹ ਸਨਮਾਨਿਤ ਕੀਤਾ ਗਿਆ। ਇਹਦੇ ਨਾਲ ਦੇ ਨਾਲ ਜਿਹੜੇ ਆ ਉਹ ਸਾਡੇ ਨੈਤਿਕ ਸਿੱਖਿਆ ਦੇ ਵਿੱਚ ਜਾਂ ਓਲੰਪੀਆਡ ਦੇ ਵਿੱਚ, ਸਪੋਰਟਸ ਵਿੱਚ, ਭਾਵ ਕਿ ਜਿੰਨੇ ਵੀ ਸਾਡੇ ਬੱਚੇ ਅੱਜ ਪੋਜੀਸ਼ਨ ਹੋਲਡਰ ਬੱਚੇ ਸੀ, ਉਹਨਾਂ ਸਾਰਿਆਂ ਨੂੰ ਬਹੁਤ ਹੀ ਵੱਡੇ ਲੈਵਲ ਦੇ ਉੱਤੇ ਅੱਜ ਜਿਹੜਾ ਉਹ ਸਨਮਾਨਿਤ ਕੀਤਾ ਗਿਆ ਔਰ ਪੇਰੈਂਟਸ ਔਰ ਬੱਚੇ ਸਾਡੇ ਬਹੁਤ ਖੁਸ਼ ਹੈ ਜੀ।
ਜੀ, ਖੇਤਰ ਨੂੰ ਕੋਈ ਮੈਸੇਜ ਦਿਓਗੇ?
ਬਿਲਕੁਲ ਜੀ, ਅਸੀਂ ਇਲਾਕੇ ਨੂੰ, ਇਹ ਸਾਰੇ ਦੇ ਸਾਰੇ ਇਲਾਕੇ ਨੂੰ ਇਹ ਮੈਸੇਜ ਜ਼ਰੂਰ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸਕੂਲ ਆਓ, ਸਕੂਲ ਨੂੰ ਵਿਜ਼ਿਟ ਕਰੋ, ਆਪਣੇ ਬੱਚੇ ਦੇ ਵਾਸਤੇ, ਉਹਦੇ ਫਿਊਚਰ ਦੇ ਵਾਸਤੇ ਸਹੀ ਸਕੂਲਾਂ ਦੀ, ਸਹੀ ਟੀਮ ਦੀ ਚੋਣ ਕਰੋ ਜਿਹੜੇ ਤੁਹਾਡੇ ਬੱਚੇ ਦਾ ਸਰਬਪੱਖੀ ਵਿਕਾਸ ਕਰਵਾ ਸਕਣ। ਔਰ ਅਸੀਂ ਆਸ ਕਰਦੇ ਹਾਂ ਕਿ ਇੰਨੀ ਸਸਤੀ ਔਰ ਇੰਨੀ ਕੁਆਲਿਟੀ ਐਜੂਕੇਸ਼ਨ ਦਾ ਸਾਰਾ ਇਲਾਕਾ ਜਿਹੜਾ ਉਹ ਲਾਹਾ ਲਏਗਾ ਤੇ ਮਹਾਂਪੁਰਸ਼ਾਂ ਦੁਆਰਾ ਚਲਾਏ ਜਾ ਰਹੇ ਸਕੂਲ ਦੇ ਵਿੱਚ ਆਪਣੇ ਵੱਧ ਤੋਂ ਵੱਧ ਬੱਚੇ ਜਿਹੜੇ ਆ ਉਹ ਦਾਖਲ ਕਰਵਾਉਣਗੇ ਜੀ।